ਹਾਂਜੀ ਸੰਗਤ ਜੀ, ਤੇ ਅੱਜ ਜਿਹੜੀ ਵਿਵਾਦ ਚੱਲ ਰਿਹਾ ਹੈਗਾ ਬਾਬਾ ਸੁਖਦੇਵ ਸਿੰਘ ਜੀ ਰੁੰਮੀਆਣਾ ਭੁੱਚੋ, ਤੇ ਉਹਨਾਂ ਦੇ ਆਪਾਂ ਨੇੜੇ ਨੇੜੇ ਪਿੰਡਾਂ ਚੋਂ ਰਿਵਿਊ ਲਵਾਂਗੇ ਵੀ ਉਹਨਾਂ ਦਾ ਕਿੱਦਾਂ ਦਾ ਇੱਥੇ ਮਾਹੌਲ ਹੈਗਾ, ਲੋਕ ਜਾਂਦੇ ਹੈਗੇ ਗੁਰੂ ਘਰ ਦੇ ਵਿੱਚ, ਡੇਰੇ ਦੇ ਵਿੱਚ, ਜਾਂ ਮਤਲਬ ਕਿੱਦਾਂ ਦੀ ਕੋਈ ਗੱਲਬਾਤ ਹੈ, ਜਾਂ ਮਤਲਬ ਜਿਵੇਂ ਉਹ ਬੈਠੇ ਕੁਰਸੀ ਤੇ ਦਿਖਾਇਆ ਗਿਆ ਹੈਗਾ ਵੀ ਉਹ ਸੱਚੀ ਉਹਨਾਂ ਦੀ ਕੋਈ ਬੇਅਦਬੀ ਕੀਤੀ ਹੈ ਜਾਂ ਨਹੀਂ ਕੀਤੀ। ਵੀ ਇਹ ਇੱਕ ਜੋ ਵੀ ਹੋਊਗਾ ਆਪਾਂ ਲੋਕਾਂ ਤੋਂ, ਜਿਵੇਂ ਇੱਕ ਕਿਹਾ ਗਿਆ ਹੈਗਾ ਵੀ ਮਜ਼੍ਹਬੀ ਸਿੱਖਾਂ ਨੂੰ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ, ਭਾਂਡੇ ਅਲੱਗ ਰੱਖੇ ਜਾਂਦੇ ਹੈਗੇ। ਹੁਣ ਇਹ ਨੇੜੇ ਨੇੜੇ ਪਿੰਡਾਂ 'ਚੋਂ ਰਿਵਿਊ ਲਵਾਂਗੇ ਵੀ ਲੋਕ ਕੀ ਕਹਿੰਦੇ ਹੈਗੇ। ਤੇ ਆਜੋ ਆਪਾਂ ਚੱਲਦੇ ਆਂ, ਠੀਕ ਹੈ ਜੀ, ਦੇਖਦੇ ਆਂ ਲੋਕ ਕੀ ਕਹਿੰਦੇ ਹੈਗੇ। ਆਜੋ। ਹਾਂਜੀ ਬਾਈ ਜੀ, ਤੇ ਆਪਾਂ ਨਾਲ ਨਾਲ ਵੀਡੀਓ ਬਣਾਉਂਦੇ ਰਵਾਂਗੇ ਤੇ ਨਾਲੇ ਆਪਾਂ ਜਾਣਾਂਗੇ ਡੇਰੇ ਬਾਰੇ, ਭੁੱਚੋ ਰੁੰਮੀਆਣਾ ਸਾਹਿਬ ਬਾਰੇ। ਆਪਾਂ ਬੈਠੇ ਹਾਂ ਇਸ ਟਾਈਮ ਪਿੰਡ ਸੇਮਾ ਦੇ ਵਿੱਚ ਜਾ ਰਹੇ ਹਾਂ। ਪਿੰਡ ਸੇਮਾ ਕਲਾਂ ਨਾਲ ਹੀ ਲੱਗਦਾ ਪਿੰਡ ਹੈਗਾ ਤੇ ਆਪਾਂ ਲੋਕਾਂ ਦੇ ਰਿਵਿਊ ਲੈਣੇ ਹੈਗੇ ਵੀ ਕੀ ਕਹਿੰਦੇ ਡੇਰੇ ਦੇ ਬਾਰੇ ਲੋਕ। ਇੱਥੇ ਵੀ ਰੋਕ ਲਈ ਬਈ, ਉਹ ਸਾਹਮਣੇ ਜਿੱਥੇ ਬੈਠੇ ਬੰਦੇ। ਜਾਂ ਕੀ ਗੱਲਬਾਤ ਹੈ ਜੀ?
ਨਹੀਂ, ਹੁਣ ਤਾਂ ਹੀ ਬਾਬਾ ਜੀ ਸੁਖਦੇਵ ਸਿੰਘ ਆਏ ਕਦੋਂ ਦੇ।
ਹਾਂਜੀ।
ਵੀ ਕੁਛ ਵੀ ਇਹੋ ਜਿਹੀ ਕੋਈ ਸਾਡੇ ਕੋਈ ਗੱਲਬਾਤ ਨਹੀਂ।
ਠੀਕ ਹੈ, ਅੱਛਾ, ਇਹ ਪੁਰਾਣੀਆਂ ਗੱਲਾਂ ਨੇ।
ਹਾਂ, ਪੁਰਾਣੀਆਂ ਪਹਿਲਾਂ ਜੀ, ਸਾਡੇ ਬਚਪਨ ਵੇਲੇ ਦੀਆਂ। ਉਹ ਤਾਂ ਰੱਬ ਜਾਣਦਾ, ਪ੍ਰਮਾਤਮਾ ਜਾਣਦਾ ਜੀ।
ਹਾਂ, ਅਸੀਂ ਇਸੇ ਕਰਕੇ ਹੀ ਆਪਣੇ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਜ਼ਿਆਦਾ ਵੀਡੀਓ ਆਪਾਂ ਨੂੰ ਇਹੀ ਚਾਹੀਦੀਆਂ ਵੀ ਜੋ ਮਤਲਬ ਜਿਵੇਂ ਮਜ਼੍ਹਬੀ ਸਿੱਖਾਂ ਪ੍ਰਤੀ ਉਹਨਾਂ ਨੇ ਕਿਹਾ ਹੈਗਾ ਵੀ ਇਹ ਚੀਜ਼ਾਂ ਰੱਖੀਆਂ ਜਾਂਦੀਆਂ, ਆਪਾਂ ਨੂੰ ਉਹੀ ਜ਼ਿਆਦਾ ਰਿਵਿਊ ਚਾਹੀਦਾ ਵੀ ਇਹਨਾਂ ਚੀਜ਼ਾਂ 'ਚ ਹੈਗਾ ਕਿ ਨਹੀਂ।
ਸਾਡੇ ਪਿੰਡ 'ਚ ਇੱਕ ਪਹਿਲਾਂ ਤੋਂ ਖਾਸੀਅਤ ਹੈ ਵੀ ਸਾਡਾ ਪਿੰਡ ਵਾਹਿਗੁਰੂ ਦੀ ਕਿਰਪਾ ਨਾਲ ਬਚਿਆ ਪਿਆ।
ਠੀਕ ਹੈ ਜੀ।
ਸਾਡੇ ਮੰਨ ਕੇ ਬਚਪਨ ਤੋਂ ਲੈ ਕੇ ਸਾਡੇ ਕੋਈ ਇਹ ਮਜ਼੍ਹਬੀ ਸਿੱਖ ਜਾਂ ਕੋਈ ਇਹ ਜਾਤੀ ਪਾਤ ਤਾਂ ਹੈ ਹੀ ਨਹੀਂ। ਸਾਡੇ ਗੁਰਦੁਆਰਾ ਵੀ ਇੱਕ ਆ।
ਅੱਛਾ।
ਤੇ ਸਾਡੇ ਸ਼ਮਸ਼ਾਨ ਘਾਟ ਵੀ ਇੱਕ ਆ।
ਵਧੀਆ ਗੱਲ ਹੈ ਜੀ।
ਸਾਡੇ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਜਮਾਂ।
ਠੀਕ ਹੈ ਜੀ।
ਅਸੀਂ ਭਰਾਵਾਂ ਵਾਂਗੂ ਵਰਤਦੇ ਆ ਸਾਡੇ ਨਾਲ। ਮੇਰੀ 40 ਸਾਲ ਦੀ ਉਮਰ ਹੋ ਗਈ।
ਅੱਛਾ ਜੀ।
ਮੇਰੇ ਤਾਂ ਯਾਰ ਦੋਸਤ ਹੈਗੇ ਆ ਸਾਰੇ।
ਠੀਕ ਹੈ ਜੀ।
ਸਾਡਾ ਬਾਤ ਰੋਟੀ ਪਾਣੀ ਅਸੀਂ ਖਾਂਦੇ ਆ, ਸਾਰਾ ਕੁਝ ਸਾਡੇ ਨਾ, ਨਾ, ਕੋਈ ਮਤਲਬ ਜੇ ਕੋਈ ਇੱਕ ਅੱਧਾ ਹੁਣ ਦੇਖੋ ਜੀ, ਵੀ ਤਾਂ ਸਾਰਿਆਂ 'ਚ ਹੀ ਹੁੰਦਾ ਮਾੜਾ ਚੰਗਾ ਤਾਂ।
ਵੀ ਸਾਰੇ ਇਕੱਠੇ ਹੀ ਕੋਈ ਦਿੱਕਤ ਨਹੀਂ। ਠੀਕ ਹੈ ਜੀ। ਹਾਂ, ਬਿਲਕੁਲ, ਬਿਲਕੁਲ। ਸਾਰੇ ਕੋਈ ਵੱਡੀ ਜਾਤੀ ਦਾ ਨਹੀਂ ਇੱਕੋ ਜਿਹਾ ਹੁੰਦਾ ਤੇ ਨਾ ਛੋਟੀ ਜਾਤੀ
ਤਾਂ ਕੋਈ ਵੀ ਨਹੀਂ ਕਹਿ ਸਕਦਾ ਆਪਦੇ ਆਪ ਨੂੰ, ਕੋਈ ਨਾ ਕੋਈ ਬਾਤ ਤਾਂ ਆਪਣੇ 'ਚ ਹੁੰਦੀ ਆ ਮਾੜੀ ਮੋਟੀ ਕੋਈ ਨਾ ਕੋਈ।
ਬਾਕੀ ਜਾਂਦੇ ਆ ਸਾਡੇ ਪਿੰਡ ਬਾਈ, ਮਜ਼੍ਹਬੀ ਸਿੱਖ ਵੀ ਜਾਂਦੇ ਆ।
ਠੀਕ ਹੈ ਜੀ।
ਬਾਜੀਗਰ ਵੀ ਜਾਂਦੇ ਆ, ਹੋਰ ਜਾਤਾਂ ਵੀ ਜਾਂਦੀਆਂ।
ਠੀਕ ਹੈ ਜੀ।
ਕਦੇ ਕੋਈ ਕਿਸੇ ਨੂੰ ਕੋਈ ਗਲਤ ਨਹੀਂ ਬੋਲਿਆ।
ਠੀਕ ਹੈ ਜੀ।
ਲੰਗਰ ਵੀ ਛਕ ਕੇ ਆਉਂਦੇ ਆ ਉਹ, ਸੇਵਾ ਵੀ ਕਰਕੇ ਆਉਂਦੇ ਆ ਉਹ।
ਵਧੀਆ ਮਿਲ ਵਰਤਨ ਰੱਖਦੇ
ਸਤਿਕਾਰ ਕਰਦੇ ਆ ਉਹਨਾਂ ਦਾ ਵੀ, ਉਹ ਵੀ ਸਤਿਕਾਰ ਕਰਦੇ ਆ।
ਠੀਕ ਹੈ ਜੀ।
ਪਹਿਲਾਂ 30, 40 ਸਾਲ ਪੁਰਾਣੀ ਗੱਲ ਹੈਗੀ ਆ,
ਕਦੇ ਇਹ ਜਾਣ ਕੇ ਇਹ ਗੱਲਾਂ ਜਾਣ ਕੇ ਭੜਕਾਈਆਂ ਜਾ ਰਹੀਆਂ।
ਠੀਕ ਹੈ ਜੀ। ਹਾਂਜੀ, ਬਸ ਕੋਈ ਗੱਲ ਨਹੀਂ ਬਾਈ ਜੀ, ਆਪਾਂ ਨੂੰ
ਭੜਕਾਊ ਵੀ ਬਾਬੇ ਆਪਸ ਵਿੱਚ ਲੜ ਪੈਣ, ਸਿੱਖ ਆਪਸ ਵਿੱਚ ਲੜ ਪੈਣ।
ਬਿਲਕੁਲ, ਇਹਦੇ ਕਰਕੇ, ਇਹਨਾਂ ਵਿਵਾਦਾਂ ਕਰਕੇ ਹੀ ਆਪਣੇ ਸਿੱਖ ਸਿੱਖੀ ਤੋਂ ਦੂਰ ਹੋ ਰਹੇ ਆ।
ਦੇਖੋ ਜੀ, ਵੈਸੇ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਥ ਨੂੰ ਵੀ ਆਪਣਾ ਪੰਥ ਪਹਿਲਾਂ ਹੀ ਬਹੁਤ ਥੱਲੇ ਨੂੰ ਡਾਊਨ ਹੁੰਦਾ ਤੁਰਿਆ ਜਾਂਦਾ।
ਜੀ।
ਮੈਂ ਤਾਂ ਨਿਹੰਗ ਸਿੰਘ ਬੇਨਤੀ ਜਥੇਬੰਦੀਆਂ ਨੂੰ ਵੀ ਕਰਦਾ ਸਾਰਿਆਂ ਹਾਂਜੀ, ਛਕਿਆ ਹੋਇਆ ਜੀ ਮੇਰਾ ਅੰਮ੍ਰਿਤ।
ਤੁਸੀਂ ਵੀ ਅੰਮ੍ਰਿਤ ਛਕਿਆ ਹੋਇਆ ਹੈਗਾ? ਠੀਕ ਹੈ ਜੀ।
ਤੇ ਮੈਂ 2006 ਚ ਛਕਿਆ ਸੀ। ਇਸੇ ਮਹਾਂਪੁਰਸ਼ਾਂ ਨੇ ਕਦੋਂ ਆਏ ਆ ਡਿਊਟੀ ਤੇ, ਇਹਨਾਂ ਨੇ ਛਕਾਇਆ ਸਾਨੂੰ।
ਹਾਂਜੀ। ਠੀਕ ਹੈ ਜੀ। ਆਹ ਦੇਖੋ ਜੀ, ਸਾਰੇ ਕੇਸਧਾਰੀ ਬੱਚੇ ਨੇ। ਠੀਕ ਹੈ ਜੀ, ਆਹ ਦੇਖੋ ਛੋਟੇ ਛੋਟੇ ਬੱਚੇ ਤੇ ਆਹ ਦੇਖੋ ਜੀ, ਇਹ ਸਾਰੀਆਂ ਬਾਬਾ ਜੀ ਦੇ ਸਕੂਲ ਦੀਆਂ ਵੈਨਾਂ ਨੇ। ਦੇਖੋ ਸਾਰੇ ਬੱਚੇ, ਠੀਕ ਹੈ ਜੀ।
ਆਪਾਂ ਗੱਲ ਕਰਦੇ ਹਾਂ। ਬੱਚੇ ਕਿਵੇਂ, ਠੀਕ ਹੋ? ਇੱਕ ਮਿੰਟ ਰੋਕ ਲਈ ਬਈ। ਠੀਕ ਹੈ ਜੀ, ਇਹ ਡੇਰਾ ਰੁਮਿਆਣਾ ਸਾਹਿਬ ਦੇ ਸਾਰੇ ਜਿੰਨੇ ਵੀ ਬੱਚੇ ਨੇ, ਠੀਕ ਹੈ ਜੀ, ਸਾਰੇ ਕੇਸਾਧਾਰੀ ਨੇ। ਦੇਖੋ ਤੁਸੀਂ। ਰੋਕ ਦੇ ਬਾਈ ਜੀ 2 ਮਿੰਟ ਬਸ। ਠੀਕ ਹੈ ਜੀ, ਬੱਚੇ ਠੀਕ ਹੋ? ਓਕੇ ਜੀ, ਠੀਕ ਹੈ ਜੀ। ਠੀਕ ਹੈ ਜੀ, ਤੇ ਇੱਧਰ ਤੁਸੀਂ ਇੱਧਰ ਕਿੱਧਰ ਜਾ ਰਹੇ ਹੋ?
ਆ ਜੀ ਵਰਤ ਘੱਲਦੇ ਆ ਜੀ ਬਾਬਿਆਂ ਦੀ।
ਬਾਬਿਆਂ ਦੀ?
ਹਾਂਜੀ।
ਤੇ ਇੱਥੇ ਇੱਕ ਤੁਹਾਡੇ ਨਾਲ ਗੱਲ ਕਰਨੀ ਹੈਗੀ, ਵੀਡੀਓ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਵੀ ਮਜ਼੍ਹਬੀ ਸਿੱਖਾਂ ਨੂੰ ਇੱਥੇ ਭਾਂਡੇ ਵੀ ਤੇ ਅਲੱਗ ਬਹਾਇਆ ਜਾਂਦਾ ਹੈਗਾ।
ਹਾਂਜੀ।
ਇਹ ਤੁਹਾਨੂੰ ਇੱਥੇ ਕਿਵੇਂ ਜੀ, ਅਲੱਗ ਬਹਾਉਂਦੇ ਆ ਕਿ ਮਤਲਬ?
ਨਾ ਜੀ, ਇਕੱਠੇ ਬਿਠਾਉਂਦੇ ਆ।
ਇਕੱਠੇ ਬਿਠਾਉਂਦੇ ਜੀ। ਇਹ ਪਿੰਡ ਸੇਮਾ ਦੀ ਵੀਡੀਓ ਹੈ ਜੀ। ਆਹ ਦੇਖੋ ਬੱਚੇ ਸਕੂਲ 'ਚ ਜਾ ਰਹੇ ਆ, ਉਹ ਸਾਹਮਣੇ ਸਕੂਲ ਹੈ ਜੀ। ਆਹ ਡੇਰਾ ਆ ਗਿਆ ਜੀ, ਠੀਕ ਹੈ ਜੀ। ਤੇ ਇਹ ਬੰਦਾ ਮਜ਼੍ਹਬੀ ਸਿੱਖ ਭਾਈਚਾਰਾ ਜੀ ਆਪਣਾ, ਤੇ ਇਹ ਬੰਦੇ ਇੱਥੇ ਹੀ ਸੇਵਾ ਵੀ ਕਰਦੇ ਆ ਜੀ। ਤੁਹਾਡੇ ਕੋਈ ਸਾਨੂੰ ਦੱਸੋ ਡੇਰੇ ਬਾਰੇ ਵੀ ਕਿਵੇਂ ਆ ਡੇਰੇ ਦੇ ਹਾਲਾਤ, ਜਾਂ ਤੁਹਾਨੂੰ ਕੋਈ ਬਾਬਾ ਜੀ ਨੇ ਕਿਹਾ ਹੋਵੇ ਭਾਈ ਵੀ ਇੱਥੇ ਅਲੱਗ ਬੈਠਣਾ ਗਾ, ਭਾਂਡੇ ਤੁਹਾਡੇ ਅਲੱਗ ਆ, ਵੀ ਭਾਈ ਖਾਣਾ ਪੀਣਾ ਅਲੱਗ ਹੈਗਾ, ਕਿਵੇਂ ਕੀ ਗੱਲਬਾਤ ਹੈ?
ਸਾਨੂੰ ਕੋਈ ਨਹੀਂ ਬੋਲਦਾ ਜੀ।
ਹਾਂਜੀ।
ਅਸੀਂ ਤਾਂ ਚਾਹ ਪਾਣੀ ਰੋਟੀ ਟੁੱਕ ਖਾਂਦੇ ਆ ਜੀ, ਕਿਉਂ ਐਵੇਂ ਸਾਧਾਂ ਨੂੰ ਐਵੇਂ ਨਿੰਦਣਾ ਬਹੁਤ ਮਾੜੀ ਗੱਲ ਆ ਜੀ।
ਨਹੀਂ, ਇੱਕ ਤਾਂ ਹੁੰਦਾ ਜੀ ਖਾਣਾ ਪੀਣਾ ਤਾਂ ਚਲੋ ਮਿਲਣਾ ਹੀ ਮਿਲਣਾ ਹੈ, ਤੁਹਾਨੂੰ ਅਲੱਗ ਤਾਂ ਨਹੀਂ ਕੋਈ ਕੀਤਾ ਜਾਂਦਾ ਵੀ ਜਾਂ ਅਲੱਗ ਬਹਾਇਆ ਜਾਂਦਾ ਜਾਂ ਕਿਵੇਂ?
ਨਾ, ਨਾ, ਮੈਂ ਤਾਂ ਕੋਈ ਅਲੱਗ ਲੁੱਗ ਨਹੀਂ ਕਹਿੰਦਾ ਜੀ, ਮੈਂ ਤਾਂ ਕਹਿੰਦਾ ਵੀ ਗਿੱਟੇ ਗੋਡੇ ਜ਼ਰੂਰ ਦੁਖਦੇ, ਉਹ ਥੜੇ ਤੇ ਬਹਿ ਜਾਂਦੇ ਆ ਜੀ, ਉੱਥੇ ਫੜਾ ਦਿੰਦੇ ਪ੍ਰਸਾਦਾ।
ਬਸ ਠੀਕ ਹੈ, ਮਤਲਬ ਉਹ ਤੁਹਾਡੀ ਆਪਦੀ ਮਰਜ਼ੀ ਨਾਲ ਬਹਿ ਜਾਂਦੇ ਹੋ।
ਹਾਂਜੀ।
ਪਰ ਊਂ ਤਾਂ ਤੁਹਾਨੂੰ ਕੋਈ ਰੋਕ ਟੋਕ ਨਹੀਂ ਗੀ ਜੀ?
ਕਾਹੇ ਦੀ ਰੋਕ ਨਹੀਂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ।
ਮੰਨ ਲਓ ਜੀ, ਬਾਬੇ ਜੀ ਦੇ ਪੰਜ ਛੇ ਤਾਂ ਐਕਸੀਡੈਂਟ ਹੋ ਗਏ ਜੀ।
ਹਾਂਜੀ।
ਮੰਨ ਲਓ ਜੀ, ਜੇ ਸਹੀ ਹੁੰਦੇ ਉਹ ਤਾਂ ਫਿਰ ਤਾਂ ਥੱਲੇ ਨੀਚੇ ਹੀ ਬਹਿੰਦੇ ਨਾ।
ਹਾਂਜੀ।
ਹੁਣ ਕੀ ਕਰਨ ਜੀ, ਉਹਨਾਂ ਦੀ ਮਜਬੂਰੀ ਇਹੋ ਜਿਹੀ ਬਣੀ ਪਈ ਆ, ਹੁਣ ਕੁਰਸੀ ਤੇ ਬਹਿਣਾ ਪੈਂਦਾ ਜੀ।
ਠੀਕ ਹੈ ਜੀ।
ਠੀਕ ਹੈ ਨਾ ਜੀ? ਤੇ ਮੰਨ ਲਓ ਜਿਹੜੀ ਗੱਲ ਇਹ ਕਹਿ ਰਹੇ ਜੀ, ਇਹੋ ਜਿਹੀ ਤਾਂ ਕੋਈ ਗੱਲਬਾਤ ਹੀ ਨਹੀਂ।
ਤੇ ਇੱਕ ਜੀ, ਤੁਸੀਂ ਇੱਥੋਂ ਡੇਰੇ ਜਾਂਦੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਜਿਹੜਾ ਡੇਰੇ ਦੇ ਵਿੱਚ ਕੋਈ ਭਾਂਡਿਆਂ ਦਾ ਕੁਛ ਹੈਗਾ ਗਾ?
ਨਹੀਂ, ਇੱਕ ਹੀ ਹੈ ਜੀ ਸਾਰਾ ਕੁਝ।
ਕੋਈ ਇਹ ਤਾਂ ਨਹੀਂ ਕਿ ਕੋਈ ਖਾਣ ਪੀਣ?
ਨਹੀਂ, ਨਹੀਂ ਜੀ, ਇੱਕ ਜਗ੍ਹਾ ਹੀ ਹੈ।
ਜਿਵੇਂ ਅਲੱਗ ਕੋਈ ਬਹਾਉਂਦਾ ਹੈਗਾ ਤਾਂ ਜੀ। ਨਹੀਂ, ਜੇ ਤੁਹਾਨੂੰ ਕੋਈ ਹੈਗਾ ਤਾਂ ਦੱਸੋ ਜੀ, ਇਹਦੇ ਵਿੱਚ ਆਪਾਂ ਅਗਲੇ ਲੋਕਾਂ ਕੋਲੇ ਗੱਲ ਪਹੁੰਚੇ।
ਸਾਰਾ ਕੁਝ ਇੱਕ ਹੀ ਆ, ਪਹਿਲਾਂ ਸੀਗਾ, ਚਲੋ ਜਿਵੇਂ ਸੀਗਾ ਵੀ ਹੁਣ ਤਾਂ ਇੱਕ ਹੀ ਕਰਿਆ ਹੋਇਆ ਜਦੋਂ ਦੇ ਬਾਬਾ ਜੀ ਆਏ।
ਜਦੋਂ ਦੇ ਇਹ ਬਾਬਾ ਜੀ ਆਏ ਹੈਗੇ, ਉਦੋਂ ਦਾ। ਠੀਕ ਹੈ ਜੀ। ਤੇ ਕੁਛ ਹੋਰ ਕਿ ਮਤਲਬ ਜਿਵੇਂ ਤੁਸੀਂ ਇੱਕ ਗੁਰੂ ਘਰ ਦੀ ਮਰਿਆਦਾ ਹੁੰਦੀ ਹੈ, ਇਹ ਡੇਰੇ ਦੇ ਵਿੱਚ ਮਰਿਆਦਾ ਤੁਹਾਨੂੰ ਕੀ ਲੱਗਦਾ ਹੈਗਾ ਵੀ ਕੋਈ ਕਮੀ ਜਾਂ ਕੋਈ ਗੱਲਬਾਤ?
ਨਹੀਂ, ਸਹੀ ਹੈ ਜੀ, ਬਿਲਕੁਲ, ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਧੰਨਵਾਦ ਬਾਈ ਜੀ ਬਹੁਤ ਬਹੁਤ। ਬਾਈ ਜੀ, ਆਪਣੇ ਰੁਮਿਆਣਾ ਸਾਹਿਬ ਬਾਰੇ ਕਰ ਰਹੇ ਸੀਗੇ ਗੱਲਬਾਤ, ਤੁਸੀਂ ਵੀਡੀਓ ਦੇਖੀ ਹੈਗੀ ਜਿਹੜੀ ਚੱਲ ਰਹੀ ਹੈਗੀ? ਚੱਲ ਰਹੀ ਹੈਗੀ ਜੀ, ਠੀਕ ਹੈ। ਤੇ ਕੀ ਮਤਲਬ,
ਹਵਾ ਐਵੇਂ ਬਸ ਵਾਧੂ ਦੀ ਲੜਾਈ ਵਾਲਾ ਗੱਲ ਆ।
ਹਾਂ।
ਇਹ ਤਾਂ ਹੁਣ ਇੱਥੇ ਬਾਬਾ ਜੀ ਦਾ ਭਾਈ ਰੰਗ ਲਾਈ ਬੈਠੇ, ਬੱਚੇ ਫ੍ਰੀ ਪੜ੍ਹ ਰਹੇ ਆ।
ਠੀਕ ਹੈ ਜੀ।
50-60 ਸਕੂਲ ਚੱਲੀ ਜਾਂਦੇ ਆ।
ਠੀਕ ਹੈ।
ਜਿਹਨੂੰ ਕੋਈ ਮਦਦ ਲੋੜ, ਹੜ੍ਹ ਵਾਲਿਆਂ ਨੂੰ ਮੱਝਾਂ ਵੰਡੀ ਜਾਂਦੇ ਆ।
ਠੀਕ ਹੈ।
ਅੰਦੋਲਨ ਵੇਲੇ ਉਦੋਂ ਮਦਦ ਕਰੀ ਬਾਬਿਆਂ ਨੇ।
ਬਿਲਕੁਲ ਜੀ।
ਇਹ ਤਾਂ ਬਾਈ ਹੁਣ ਪਾਠ ਚੱਲੀ ਜਾਂਦੇ ਹਰ ਵਕਤ, ਇਹ ਤਾਂ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ। ਹੁਣ ਬਾਬਿਆਂ ਦੇ ਪੰਜ ਚਾਰ ਆਪਰੇਸ਼ਨ ਹੋਏ ਵੇ।
ਹਾਂ।
ਨਹੀਂ ਬੈਠਾ ਜਾਂਦਾ ਥੱਲੇ।
ਹੈ ਨਹੀਂ ਜੀ ਇਹ ਗੱਲ।
ਠੀਕ ਹੈ।
ਸਾਡੇ ਕੋਈ ਪਿੰਡ 'ਚ ਇਹੋ ਜਿਹੀ ਗੱਲ ਹੈ ਨਹੀਂ।
ਹਾਂਜੀ।
ਜੋ ਭੜਕਾਉਣੇ ਉਹ ਭੜਕਾਈ ਜਾਂਦੇ ਹੈਗੇ।
ਬਿਲਕੁਲ ਜੀ। ਤੁਸੀਂ ਕੀ ਕਹਿੰਦੇ ਜੀ
ਬਾਬਾ ਦੇ ਪੰਜ ਚਾਰ ਐਕਸੀਡੈਂਟ ਹੋਏ ਵੇ ਆ।
ਓਕੇ ਜੀ।
ਨਹੀਂ ਬੈਠਾ ਜਾਂਦਾ।
ਹਾਂਜੀ।
ਵੀ ਚੱਲ ਕਿਤੇ ਹੋ ਗਈ ਹੋਣੀ ਆ, ਮਤਲਬ ਜੇ ਬੰਦਾ ਬਹਿ ਗਿਆ, ਉਹਦੀ ਕੋਈ ਏਡੀ ਬਾਹਲੀ ਵੱਡੀ ਗੱਲ ਨਹੀਂ, ਹਵਾ ਉਹਨਾਂ ਨੇ ਬਾਹਲੀ ਬਣਾਤੀ।
ਤੁਸੀਂ ਡੇਰੇ ਜਾਂਦੇ ਰਹਿੰਦੇ ਹੋ?
ਡੇਰੇ ਵਾਧੂ ਜੀ, ਡੇਰੇ ਰਹਿੰਦੇ, ਸੇਵਾ ਕਰਦੇ ਨੇ ਜੀ।
ਠੀਕ ਹੈ।
ਸਾਡੇ ਇਲਾਕੇ ਦਾ ਸਾਰਾ ਇਲਾਕਾ ਮੰਨਦਾ ਡੇਰੇ ਨੂੰ, ਪਹਿਲਾਂ ਤੋਂ ਬਾਬਾ ਜੀ ਨੂੰ।
ਮਤਲਬ ਉੱਥੇ ਜਾਂਦੇ ਜਾਂਦੇ, ਤੇ ਇਹ ਤਾਂ ਨਹੀਂ ਵੀ ਗੁਰੂ ਘਰ ਦੀ ਤਾਂ ਨਹੀਂ ਕੋਈ ਮਰਿਆਦਾ ਘਟੀ ਉਹਦੇ ਨਾਲ?
ਨਹੀਂ, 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 ਕੋਈ ਨਹੀਂ। ਬਾਬਾ ਸਾਹਿਬ ਸਾਰਿਆਂ ਨੂੰ ਇੱਕ ਰੱਖਦੇ ਆ, ਸਾਡੇ ਗੁਰਦੁਆਰੇ ਜਾ ਕੇ ਗੁਰੂ ਘਰ ਚ।
ਬਾਬਾ ਜੀ ਆਪ ਇੱਥੇ ਆਉਂਦੇ?
ਇੱਥੇ ਆ ਕੇ ਬਾਬਾ ਜੀ।
ਠੀਕ ਹੈ।
ਜੋ ਛੱਪੜ ਬਾਬੇ ਨੇ ਪਟਾਏ ਆ।
ਜਿਹੜਾ ਇੱਥੇ ਛੱਪੜ ਪੱਟਿਆ
ਹਾਂ, ਸਾਰੇ ਬਾਬੇ ਨੇ ਕਿਰਪਾ ਕਰੀ ਹੈ ਜੀ।
ਠੀਕ ਹੈ।
ਤੂੰ ਕਹਤੇ ਪੁੱਛੋ ਨਹੀਂ, ਸਕੂਲ ਚੱਲੀ ਜਾਂਦਾ ਵੱਡਾ।
ਹਾਂ,
ਬਾਬਾ ਨੇ ਚਲਾਇਆ, ਬਿਜਲੀ ਘਰ ਬਾਬਿਆਂ ਨੇ ਪਾਇਆ।
ਠੀਕ ਹੈ।
ਸਾਰਾ ਜਿਹੜੇ ਸਰਕਾਰ ਨੇ ਕੰਮ ਕਰਨੇ, ਬਾਬਾ ਜੀ ਕਰੀ ਜਾਂਦੇ ਆ ਉਹ।
ਉਹ ਵੀ ਬਾਬਾ ਜੀ ਕਰ ਰਹੇ ਹੈਗੇ।
ਹਾਂਜੀ।
ਸਿਰਫ ਇਕੱਲਾ ਬਾਬਾ ਜੀ ਦਾ ਪਿਆਰ
ਜਿਹੜਾ ਬੰਦਾ ਬਾਬਾ ਜੀ ਕੋਲੇ ਕੋਈ ਜਾ ਵੜਾ, ਬਾਬੇ ਮੋੜਦੇ ਨਹੀਂ।
ਠੀਕ ਹੈ।
ਮੈਂ ਕਿਹ ਕੰਮ ਨੂੰ ਕੋਈ
ਇੱਕ ਸਾਡੇ ਮਨ ਵੀ ਅੱਜ ਜਿਵੇਂ ਹੁਣ ਅਸੀਂ ਤਾਂ ਮੋਨੇ ਬੈਠੇ ਆ ਸਾਰੇ, ਹਾਂਜੀ। ਵੀ ਜਿਹੜਾ ਸਾਡੇ ਵਾਲਾ ਪੋਸਟ ਸੀ, ਤੇ ਜਦੋਂ ਦੇ ਬਾਬਾ ਜੀ ਆਏ ਆ, ਉਹਨਾਂ ਨੇ ਗੁਰਬਾਣੀ ਨਾਲ ਹੀ ਜੋੜਿਆ।
ਹਾਂ।
ਤੇ ਬਾਕੀ ਹੁਣ ਤੁਸੀਂ ਸਾਡੇ ਨਿੱਕਾ ਪੋਸਟ ਦੇਖ ਲਓ।
ਹਾਂਜੀ।
ਮੰਨ ਵੀ ਐ ਮੰਨ ਲਓ 20 ਸਾਲਾਂ ਤੋਂ ਜਿਹੜੇ ਥੱਲੇ ਆ ਬੱਚੇ, ਹਾਂਜੀ। ਉਹਨਾਂ ਦੇ ਸਾਰਿਆਂ ਦੇ ਕੇਸਧਾਰੀ ਆ।
ਠੀਕ।
100 ਤਾਂ ਬਾਬਾ ਜੀ ਨੇ ਮੈਂਹ ਵੰਡਤੀ ਹੁਣ ਹੜ੍ਹਾਂ ਵਾਲਿਆਂ ਨੂੰ।
ਠੀਕ ਹੈ। ਇਹ ਬਾਬਾ ਜੀ ਦੇ ਡੇਰੇ
ਇੱਥੋਂ? ਹਾਂ, ਡੇਰੇ ਚੋਂ। ਤੇ ਕੋਈ ਮੁੱਲ ਮੰਗਾਈਆਂ ਲੁਧਿਆਣੋਂ ਲੱਖ ਲੱਖ ਰੁਪਏ ਦੀਆਂ ਮਹੀਆਂ।
ਵੀ ਗਾਹਾਂ ਜਿਨ੍ਹਾਂ ਨੂੰ
ਗੱਲ ਜਦੋਂ ਕਿ ਆਪਾਂ ਕਰਦੇ ਆ ਮਾੜੀ, ਜਦੋਂ ਸੋਚ ਲਈਏ ਵੀ ਇਹ ਬੰਦਾ ਮਹਾਂਪੁਰਖ ਕੀ ਦਾਨ ਕਰੀ ਜਾਂਦੇ ਆ।
ਹਾਂ, ਕਿਸੇ ਨੂੰ ਦੇਣਾ ਬੜਾ
ਕਿਸੇ ਨੂੰ ਕਹਿੰਦੇ ਵੀ ਉਹਨਾਂ ਨੇ ਨਹੀਂ ਦਿੱਤੀ, ਵੀ ਇੱਕ ਲਾ ਲਾ ਵੀ ਤੂੰ 100 ਮੈਂਹ ਦੇਣੀ।
ਕੱਲੀ ਮੱਝ ਦੀ ਗੱਲ ਹੈਗੀ ਤੇ ਦੇਣੀ ਬਹੁਤ ਔਖੀ ਹੈਗੀ, ਆਪਾਂ ਨੂੰ ਕਿਲੋ ਦੁੱਧ ਦੇਣਾ ਪੈ ਜੇ ਕਿਸੇ ਨੂੰ, ਉਹ ਵੀ ਔਖਾ ਹੋਇਆ।
ਹਾਂ।
ਬਹੁਤ ਵੱਡੀ ਗੱਲ ਹੈਗੀ।
ਵੀ ਬਹੁਤ ਜ਼ਿਆਦਾ ਬਈ ਇਹਨਾਂ ਦੀ ਕਿਰਪਾ ਤੇ ਸਾਡੇ ਨਗਰਾਂ ਦਾ ਬਹੁਤ ਜ਼ਿਆਦਾ, ਜਿੰਨੀ ਵੀ ਕਹਿੰਦੇ ਨੇ।
ਠੀਕ ਹੈ ਜੀ।
ਤੇ ਕਹਿਣ ਨੂੰ ਕੋਈ ਬਈ ਗੱਲਾਂ ਕਹੀ।
ਤੁਸੀਂ ਬਾਬਾ ਜੀ ਦੇ ਹੱਕ 'ਚ ਹੋ ਜੀ?
ਜਮਾਂ ਹੱਕ 'ਚ ਭਰਾਵਾ, 100%।
ਠੀਕ ਹੈ ਜੀ।
ਇੱਕ ਜਿਵੇਂ ਹੁਣ ਉਹ ਬਾਬਾ ਜੀ ਬੋਲੇ ਆ, ਹਾਂਜੀ। ਸੱਚ ਤਾਂ ਬੰਨ ਵੀ ਉਹਨਾਂ ਨੇ ਉਹ ਦੇਖ ਕੇ ਹੀ ਬੋਲੇ ਆ ਨਾ ਉਹ, ਹਾਂਜੀ। ਵੀ ਬਾਬਾ ਜੀ ਕੁਰਸੀ ਤੇ ਬਿਠਾਇਆ, ਵੀ ਇੱਥੇ ਗੁਰੂ ਦਾ ਸਤਿਕਾਰ ਬਹੁਤ ਵਧੀਆ ਸਤਿਕਾਰ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਜੀ ਦਾ, ਵੀ ਉਹਨਾਂ ਤੇ ਵੀ ਰੁਮਾਲਾ ਸਾਹਿਬ ਆ ਨਾ, ਉਹ ਤੇ ਵੀ ਵਲ ਨਹੀਂ ਪੈਣ ਦਿੰਦੇ।
ਮਜ਼ਹਬੀ ਸਿੱਖਾਂ ਦਾ ਕੀ ਇਹਨਾਂ 'ਚ?
ਕੋਈ ਉਹ ਨਹੀਂ, ਪਹਿਲਾਂ ਸੁਣਿਆ ਮਾੜਾ, ਹੁਣ ਤਾਂ ਸਾਰਾ ਕੁਝ ਇਕੱਠਾ ਬਈ।
ਠੀਕ ਹੈ।
ਇਕੱਠੀ ਸੇਵਾ ਕਰਦੇ ਆ, ਬੱਚੇ ਮਜ਼ਹਬੀ ਸਿੱਖਾਂ ਦੇ ਪੜ੍ਹਦੇ ਆ।
ਠੀਕ ਹੈ।
ਤੇ ਸਿਰਫ ਕੱਲਾ ਦਾਖਲਾ ਉਹਨਾਂ ਦਾ।
ਕੋਈ ਬਿਰਤਰਾ ਨਹੀਂ ਕਿਸੇ ਨਾਲ।
ਠੀਕ ਹੈ।
ਕੋਈ ਫੀਸ ਨਹੀਂ ਉਹਨਾਂ ਦੀ।
ਕੋਈ ਫੀਸ ਨਹੀਂ।
ਕੋਈ ਫੀਸ ਨਹੀਂ। ਟੀਚਰ ਆ ਜਿਵੇਂ।
ਹਾਂਜੀ।
ਹੁਣ ਤੂੰ ਵਾਲਾ ਪਿੰਡ ਚੋਂ ਲੱਗੇ ਪਏ ਆ, ਉਹਨਾਂ ਨੂੰ ਰੁਜ਼ਗਾਰ ਮਿਲਿਆ ਵਾ।
ਹਾਂ।
ਇਹ ਚੀਜ਼ਾਂ।
ਹਾਂਜੀ।
ਬਾਬਿਆਂ ਦੇ ਸਕੂਲ ਚ ਪੜ੍ਹ ਕੇ ਜਵਾਕ ਬਾਹਰਲੇ ਦੇਸਾਂ ਚ ਬੈਠੇ ਆ।
ਠੀਕ ਹੈ।
7-7, 60 ਸਾਲ ਬੈਠ।
ਠੀਕ ਹੈ।
ਸਾਡੇ ਪਿੰਡ ਦੇ।
ਇਸੇ ਪਿੰਡ ਦੇ?
ਹਾਂ।
ਬਾਬਾ ਜੀ ਸਕੂਲ ਨੇ ਆਪਾਂ ਨੂੰ ਸਿੱਖੀ 'ਚ ਬਹੁਤ ਜੋੜਿਆ ਜਵਾਕਾਂ।
ਫਿਰ ਵੀ ਇੱਕ ਦੁੱਕੀ ਨਹੀਂ ਲੱਗਦੀ।
ਸਿੱਖੀ ਜੋੜਿਆ।
ਜੇ ਉਹ ਜਿਹੜਾ CBSE board ਆ, ਹੋਰ ਪੜ੍ਹਾਉਣਾ ਹੋਵੇ, ਪੜ੍ਹਾ ਨਹੀਂ ਸਕਦਾ ਮਾੜਾ ਬੰਦਾ ਉਹ ਚ।
ਸਿਰਫ ਇਹ ਬਾਬਾ ਜੀ ਦੀ ਬਦੌਲਤ ਹੈਗੀ।
ਤੇ ਲੰਗਰ ਪਾਣੀ ਵੀ ਬਾਬਿਆਂ ਦਾ।
ਠੀਕ ਹੈ।
ਕੋਈ ਟਿਫਨ ਚ ਨਹੀਂ ਜਵਾਕ ਨੇ ਪਾ ਕੇ ਲੈ ਕੇ ਆਉਣਾ।
ਠੀਕ ਹੈ।
ਉੱਥੇ ਮਿਲੂ ਪ੍ਰਸ਼ਾਦਾ ਪਾਣੀ। ਜਿਹੜਾ ਬਾਈ ਜੀ ਨੇੜੇ ਤੇੜੇ ਕੋਈ ਵੀ ਪੰਜਾਬ ਦਾ, ਲੁਧਿਆਣੇ ਦਾ ਹੋਵੇ, ਹੋਰ ਹੋਵੇ, ਲੰਗਰ ਬਾਬਾ ਜੀ ਭੇਜਣਗੇ।
ਹਾਂ। ਠੀਕ ਹੈ।
10 ਕਿਲੋਮੀਟਰ ਤੀਕ।
ਵੀ ਲੰਗਰ ਇੱਥੋਂ ਜਾਂਦਾ?
ਲੰਗਰ ਇੱਥੋਂ ਡੇਰੇ ਚੋਂ ਜਾਂਦਾ।
ਵੀ ਕੰਮ ਭਾਵੇਂ ਕੋਈ ਪਿੰਡ ਦਾ ਹੈ ਜਾਂ ਠੀਕ ਹੈ।
ਕਿਤੇ ਪਿੰਡ ਦਾ ਚਾਹੇ ਯਾਰ ਕਿਤੇ ਵੀ ਹੈ ਕੋਈ। ਸਾਂਝਾ ਕੰਮ ਕਿਤੇ ਆ, ਬਾਬਾ ਜੀ ਦਾ ਲੰਗਰ ਚੱਲਦਾ।
ਠੀਕ ਹੈ ਜੀ, ਧੰਨਵਾਦ।
ਜਿਹੜਾ ਕੋਈ 10 ਰੁਪਈਆ ਨਹੀਂ ਲੈਤਾ, ਇਹਦਾ ਕੋਈ ਗੋਲਕ ਨਹੀਂ ਰੱਖੀ ਜਾਂਦੀ।
ਅੱਛਾ, ਇੱਥੇ ਕੋਈ ਗੋਲਕ ਨਹੀਂ?
ਨਾ, ਨਾ, ਨਾ।
ਵੀ ਤੁਸੀਂ ਇਕੱਲੀ ਵੀਡੀਓ ਦੇਖ ਲਈ, ਵੀ ਤੁਸੀਂ ਇੱਥੇ ਪਹਿਲਾਂ ਆ ਕੇ ਜਾਓ।
ਠੀਕ ਹੈ।
ਵੀ ਦੇਖ ਕੇ ਜਾਓ, ਵੀ ਮਾਹੌਲ ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਸਤਿਕਾਰ ਆ।
ਹਾਂ।
24 ਘੰਟੇ ਪਾਠ ਚੱਲੀ ਜਾਂਦਾ। ਠੀਕ ਆ ਨਾ? ਸਾਡੇ ਪਿੰਡ ਵੀ ਚੱਲੀ ਜਾਂਦਾ ਡੇਰਾ ਸਾਹਿਬ, ਭੁੱਚੋ ਸਾਹਿਬ ਵੀ ਚੱਲੀ ਜਾਂਦਾ।
ਠੀਕ ਹੈ ਜੀ, ਮੈਂ ਮੈਂ ਸੁਣਿਆ ਕਹਿੰਦੇ ਵੀ ਸਕੂਲਾਂ ਦੇ ਵਿੱਚ ਜੇ ਆਪਾਂ ਨਾਰਮਲੀ 50, 52 ਸਕੂਲ ਬਾਬਾ ਜੀ ਦੇ ਆ, ਵੀ ਜੇ ਉਹਦੇ ਸਕੂਲਾਂ ਦੇ ਵਿੱਚ ਜੇ ਆਪਾਂ ਮਤਲਬ 2000 ਬੱਚਾ ਵੀ ਗਿਣਿਆ ਜਾਵੇ ਇੱਕ ਸਕੂਲ ਦੇ ਵਿੱਚ, ਤਾਂ ਡੇਲੀ
ਹਾਂ। ਆਪਣੇ ਹੁਣ 1400 ਬੱਚਾ ਸਾਡੇ ਰੂਮੀ।
ਠੀਕ ਹੈ।
ਹਾਂ।
ਜਿਹੜੇ ਚੁਬਾਰਾ ਸਾਹਿਬ ਚ ਛੋਟੇ, ਉਹ ਲਹਿਦਾ।
ਠੀਕ ਹੈ ਜੀ।
750।
ਤੇ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲਿਆ?
ਹਾਂ।
ਮੈਡਮਾਂ ਦੀਆਂ ਕੁੜੀਆਂ, ਵੈਨਾਂ ਵਾਲੇ ਆ।
ਠੀਕ ਹੈ।
ਸਫਾਈ ਵਾਲੇ ਆ।
ਠੀਕ ਹੈ, ਮਤਲਬ ਸਾਰੇ ਉਹ ਮਤਲਬ ਤਨਖਾਹ ਤੇ ਬਾਬਾ ਜੀ ਤਨਖਾਹ ਦਿੰਦੇ ਸਾਰੀ ਉਹਨਾਂ ਦੀ?
ਸਭ ਬਾਬਿਆਂ ਨੇ ਉੱਠਣੀ।
ਠੀਕ।
ਇੱਕ ਹੋਰ ਮੰਨ ਵੀ ਜਿਵੇਂ ਹੁਣ ਬੱਚੇ ਗਏ ਆ ਹੁਣ ਸਕੂਲ 'ਚ, ਮੰਨ ਵੀ ਹੁਣ ਉਹਨਾਂ ਦਾ ਹੀ ਅਸੈਂਬਲੀ 'ਚ ਪਹਿਲਾਂ ਪਾਠ ਹੋਊਗਾ ਜਪਜੀ ਸਾਹਿਬ ਦਾ।
ਠੀਕ ਹੈ ਜੀ।
ਠੀਕ ਹੈ ਨਾ, ਉਦੋਂ ਬਾਅਦ ਰਿਸੈਸ ਵੇਲੇ।
ਠੀਕ ਹੈ।
ਜਦੋਂ ਖਾਣਾ ਖਾ, ਉਦੋਂ ਬਾਅਦ ਜਦੋਂ ਛੁੱਟੀ ਹੋਣੀ ਆ ਉਦੋਂ।
ਠੀਕ ਹੈ। ਮਤਲਬ ਤਿੰਨ ਟਾਈਮ ਪਾਠ ਹੁੰਦਾ ਹੈਗਾ।
ਪਾਠ ਹੁੰਦਾ, ਤੁਸੀਂ ਐਂ ਦੇਖੋ ਵੀ ਕਿੰਨਾ ਗੁਰਬਾਣੀ ਨਾਲ ਜੋੜ ਰੱਖਿਆ।
ਹਾਂ, ਵੀ ਜੇ ਇੱਕ ਮਤਲਬ 52 ਸਕੂਲ ਹੈ, 52 ਸਕੂਲਾਂ ਦੇ ਵਿੱਚ ਜੇ ਆਪਾਂ 1000 ਜਾਂ 2000 ਬੱਚਾ ਵੀ ਗਿਣੀਏ ਤਾਂ ਵੀ ਹਜ਼ਾਰਾਂ ਪਾਠ ਇੱਕ ਦਿਨ ਦੇ ਵਿੱਚ ਹੋ ਜਾਂਦਾ ਹੈਗਾ।
ਯਾਰ, ਕੋਈ ਸਕੂਲ ਹੋਰ ਸਕੂਲ ਆ।
ਹਾਂਜੀ।
ਕੋਈ ਜਵਾਕੜੀਆਂ ਆਪਣਾ ਕੁੜੀਆਂ ਜਾਂਦੀਆਂ।
ਬਿਲਕੁਲ ਜੀ।
ਪੜ੍ਹਨ। ਕੋਈ ਚੁੰਨੀ ਲੈਂਦੇ ਆ?
ਹਾਂਜੀ।
ਜਿੰਨੀਆਂ ਬਾਬੇ ਦੇ ਜਵਾਕੜੀਆਂ ਨੇ ਚੁੰਨੀਆਂ ਚ।
ਬਿਲਕੁਲ ਜੀ, ਬਿਲਕੁਲ। ਮੈਂ ਵੀਡੀਓ ਬਣਾਈ ਹੋਈ ਹੈਗੀ ਇਸ ਚੀਜ਼ ਦੀ।
ਦੇਖ ਲਈ ਤੂੰ।
ਸਾਰੇ ਬੱਚਿਆਂ ਦੀ, ਛੋਟੇ ਛੋਟੇ ਬੱਚੇ ਆ ਜਿਹੜੇ ਕੇਸਧਾਰੀ ਹੈਗੇ।
ਜਵਾਕਾਂ ਦੇ ਪੱਗ ਬੰਨ੍ਹੀ ਹੋਊ, ਚਾਹੇ ਪਟਕਾ ਬੰਨ੍ਹਿਆ ਹੋਊ।
ਹਾਂ, ਬਿਲਕੁਲ, ਬਿਲਕੁਲ, ਜਮਾਂ ਸਹੀ ਗੱਲ ਹੈ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਲ ਹੈ ਜੀ?
ਵਧੀਆ ਜੀ।
ਤੇ ਆਪਣਾ ਤੁਸੀਂ ਕਿਹੜੀ ਜਾਤੀ ਚੋਂ ਬਿਲੋਂਗ ਕਰਦੇ ਹੋ ਜੀ?
ਅਸੀਂ ਮਜ਼੍ਹਬੀ ਸਿੱਖ ਜਾਤੀ ਤੋਂ ਬਿਲੋਂਗ ਕਰਦੇ ਪਿੰਡ ਸੇਮਾ ਕਲਾਂ ਜੀ।
ਮਜ਼੍ਹਬੀ ਸਿੱਖ ਚੋਂ ਜੀ। ਤੇ ਬਾਈ ਪਿੰਡ ਸੇਮਾ ਜੀ। ਤੇ ਬਾਈ ਜੀ, ਆਪਾਂ ਇੱਥੇ ਬਾਬਾ ਜੀ ਬਾਰੇ ਗੱਲ ਕਰਨੀ ਹੈਗੀ, ਰੁਮੀਆਣਾ ਸਾਹਿਬ ਬਾਰੇ। ਤੇ ਮਤਲਬ ਉੱਥੇ ਤੁਸੀਂ ਇੱਕ ਵੀਡੀਓ ਦੇਖੀ ਹੈਗੀ ਤੁਸੀਂ ਜਿਹੜੀ ਚੱਲ ਰਹੀ ਹੈਗੀ?
ਦੇਖੀ ਹੈ ਜੀ ਅਸੀਂ, ਤੇ ਜੋ ਵਾਇਰਲ ਹੋ ਰਹੀ ਹੈ ਅੱਜ ਕੱਲ੍ਹ ਵੀਡੀਓ ਬਾਬਾ ਜੀ ਦੀ ਰੂਮੀ ਵਾਲਿਆਂ ਦੀ, ਹਾਂਜੀ। ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਉੱਥੇ ਕਹਿ ਰਿਹਾ ਕਿ ਬਾਬਾ ਜੀ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਰਸੀ ਡਾਹ ਕੇ ਬੈਠੇ ਹੈ ਜੀ।
ਹਾਂਜੀ।
ਵੀ ਉਹ ਕੋਈ ਵੀ ਗਲਤ ਨਹੀਂ। ਬਾਬਾ ਜੀ ਦਾ ਸਰੀਰ ਦੇਖੋ ਜੀ, ਬੋਝਲ ਆ, ਉਹਨਾਂ ਦੇ ਐਕਸੀਡੈਂਟ ਹੋਏ ਪਏ ਆ ਜੀ।
ਹਾਂਜੀ।
ਕਿਉਂਕਿ ਉਹਨਾਂ ਤੋਂ ਬੈਠਿਆ ਨਹੀਂ ਜਾਂਦਾ, ਇਸ ਲਈ ਉਹ ਉੱਪਰ ਬੈਠੇ ਆ। ਹੁਣ ਕੋਈ ਵੀ ਹੈ ਜੀ, ਹੁਣ ਇੱਥੇ ਮੇਰੇ ਫਾਦਰ ਸਾਹਿਬ ਬੈਠੇ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹਨਾਂ ਦਾ ਖੂਹ ਦੇ ਵਿੱਚ ਡਿੱਗੇ ਹੋਏ ਆ, ਇਹਨਾਂ ਦਾ ਇਹ ਲੱਤਾਂ ਜਿਹੜੀਆਂ ਰੀੜ੍ਹ ਦੀ ਹੱਡੀ ਆ, ਕਰੈਕ ਹੋਈ ਵੀ ਹੈ।
ਠੀਕ ਹੈ ਜੀ।
ਜੇ ਕੋਈ ਇਹਨਾਂ ਨੂੰ ਕਹਵੇ ਵੀ ਇੱਥੇ ਤੁਸੀਂ ਇੱਥੇ ਬੈਠੇ ਹੋ ਜੀ, ਵੀ ਨੀਚੇ ਬੈਠੋ, ਸਾਹਮਣੇ ਕੋਈ ਚੀਜ਼ ਪਈ ਹੈ ਬਾਬਾ ਜੀ ਦੀ, ਤਾਂ ਇਹਨਾਂ ਤੋਂ ਨੀਚੇ ਬੈਠੇ ਹੀ ਨਹੀਂ ਜਾਂਦਾ ਜੀ, ਕੁਰਸੀ ਤੇ ਬੈਠਣਗੇ।
ਕੁਰਸੀ ਤੇ ਬਹਿੰਦੇ ਹੈਗੇ।
ਇਸ ਕਰਕੇ।
ਤੇ ਇੱਕ ਗੱਲ ਹੋਰ ਜੀ, ਇੱਥੇ ਮਤਲਬ ਤੁਹਾਨੂੰ ਵੀ ਜਿਹੜਾ ਇੱਕ ਕੁਰਸੀ ਦੀ ਤਾਂ ਚਲੋ ਗੱਲ ਹੋ ਗਈ, ਇੱਕ ਮਜ਼੍ਹਬੀ ਸਿੱਖਾਂ ਇੱਥੇ ਗੱਲ ਹੋਰ ਬੰਦਾ ਬੋਲ ਰਿਹਾ ਵੀ ਮਜ਼੍ਹਬੀ ਸਿੱਖਾਂ ਦੇ ਇੱਥੇ ਭਾਂਡੇ ਵੀ ਅਲੱਗ ਹੈ ਤੇ ਵੀ ਮਤਲਬ ਉੱਥੇ ਬਹਾਇਆ ਵੀ ਅਲੱਗ ਜਾਂਦਾ, ਕੀ ਗੱਲਬਾਤ ਹੈਗੀ ਇਹ?
ਦੇਖੋ ਜੀ, ਇਹ ਤਾਂ ਕੋਈ ਪਹਿਲਾਂ ਤਾਂ ਸਾਨੂੰ ਕੁਛ ਪਤਾ ਨਹੀਂ ਸੀ ਵੀ ਇਸ ਚੀਜ਼ ਦਾ ਹੁੰਦਾ ਸੀ, ਹੁੰਦਾ ਹੋਊਗਾ, ਪਰ ਅੱਜ ਦੀ ਜਿਹੜੀ ਅੱਜ ਦੀ ਘੜੀ ਅੱਜ ਦੇਖਿਆ ਜਾਵੇ ਤਾਂ ਅੱਜ ਉੱਥੇ ਕੋਈ ਭੇਦਭਾਵ ਨਹੀਂ। ਅੱਜ ਸਾਰੇ ਇਕੱਠੇ ਬੈਠਦੇ ਆ ਜੀ, ਸਾਰਿਆਂ ਦੇ ਇਕੱਠਿਆਂ ਦੇ ਬਰਤਨ ਆ, ਇਕੱਠੇ ਹੀ ਇੱਕ ਜਗ੍ਹਾ ਤੇ ਉਹ ਹੋ ਰਹੇ ਆ।
ਠੀਕ ਹੈ।
ਤਾਂ ਕੋਈ ਇਹੋ ਜਿਹੀ ਕੋਈ ਵੀ ਗੱਲਬਾਤ
ਕੋਈ ਗੱਲਬਾਤ ਨਹੀਂ ਗੀ। ਠੀਕ ਹੈ।